ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ। ਤੇ ਅੱਜ ਹੈਗਾ ਜੀ ਦਿਨ ਬੁੱਧਵਾਰ, ਦਸ ਜਨਵਰੀ। ਤੇ ਇੱਧਰ ਜੀ ਮੈਂ ਲੱਗੀ ਆ ਕੱਪੜੇ ਧੋਣ। ਸਵੇਰ ਤੋਂ ਆਪਣਾ ਬਲੌਗ ਸ਼ੁਰੂ ਕਰ ਲਿਆ ਮੈਂ। ਤੇ ਮੌਸਮ ਦਾ ਤਾਂ ਹੁਣ ਤੁਹਾਨੂੰ ਰੋਜ਼-ਰੋਜ਼ ਕੀ ਕਹਿਣਾ, ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੀ ਹੈ ਹਾਲ ਮੌਸਮ ਦਾ ਤਾਂ। ਸਾਰੀ ਜਗ੍ਹਾ ਤੇ ਸ਼ਾਇਦ ਇੱਦਾਂ ਦਾ ਹੀ ਮੌਸਮ ਹੈਗਾ। ਧੁੱਪਾਂ ਨਹੀਂ ਚੜ੍ਹਦੀ ਪਈਆਂ ਤੇ ਬਸ ਧੁੰਦ ਧੁੰਦ ਤੇ ਠੰਡੀ ਹਵਾ, ਰੋਜ਼ ਦਾ ਹੀ ਕੰਮ ਹੈ ਮੌਸਮ ਦਾ ਇੱਦਾਂ ਦਾ। ਤੇ ਉੱਧਰ ਜੀ ਹੁਣ ਮੈਂ ਫਟਾਫਟ ਕੱਪੜੇ ਮਸ਼ੀਨ ਲਾ ਲਈ ਹੈ ਕੱਪੜੇ ਧੋਣ ਵਾਸਤੇ। ਤੇ ਉੱਧਰ ਕੱਪੜਿਆਂ ਨੂੰ ਮੈਂ ਮਸ਼ੀਨ ਦੇ ਵਿੱਚ ਪਾ ਤਾ ਸਰਫ ਪਾ ਕੇ, ਤੇ ਇੱਧਰ ਮੈਂ ਫਟਾਫਟ ਜੀ ਨਾਲ ਸਬਜ਼ੀ ਦੀ ਵੀ ਤਿਆਰੀ ਕਰ ਲਾਂਗੀ, ਕਿਉਂਕਿ ਠੰਡ ਹੈਗੀ ਹੈ। ਸਾਰਾ ਕੰਮ ਫਟਾਫਟ ਕਰਕੇ ਤੇ ਨਹਾ ਕੇ ਫਿਰ ਦੇਖਾਂਗੀ, ਕੱਪੜੇ ਤਾਂ ਸੁੱਕਣੇ ਨਹੀਂ ਹੈਗੇ, ਇੱਥੇ ਨੀਚੇ ਹੀ ਇੱਧਰ ਉੱਧਰ ਹੀ ਪਾਵਾਂਗੀ। ਚਾਰ ਚਾਰ ਦਿਨ ਲੱਗ ਜਾਂਦੇ ਨੇ ਸੁੱਕਣੇ ਕੱਪੜੇ ਸੁੱਕਣ ਨੂੰ, ਧੁੱਪ ਚੜ੍ਹਦੀ ਨਹੀਂ ਹੈ। ਤੇ ਧੋਣੇ ਵੀ ਜ਼ਰੂਰੀ ਹੁੰਦੇ ਆ, ਬੰਦਾ ਕਿੰਨੇ ਕੁ ਦਿਨ ਨਹੀਂ ਧੋਊਗਾ, ਦੋ ਚਾਰ ਦਿਨ ਨਾ ਵੀ ਧੋਵੋ ਤੇ ਫਿਰ ਪਾਉਣ ਵਾਸਤੇ ਵੀ ਚਾਹੀਦੇ ਹੁੰਦੇ ਨੇ। ਮੋਟੇ ਮੋਟੇ ਕੱਪੜੇ ਛੇਤੀ ਸੁੱਕਦੇ ਨਹੀਂ ਹੈ। ਤੇ ਅੱਜ ਫਿਰ ਮੈਂ ਸਾਰੇ ਹੀ ਧੋ ਦਿੱਤੇ ਨੇ ਕੱਪੜੇ। ਤੇ ਆ ਉੱਪਰ ਥੋੜ੍ਹਾ ਥੋੜ੍ਹਾ ਜਿਹਾ ਹਲਕਾ ਹਲਕਾ ਜਿਹਾ, ਡੇਢ ਕੁ ਵਜੇ ਦਾ ਟਾਈਮ ਹੈ ਤੇ ਲੱਗਦਾ ਪਿਆ ਜਿਵੇਂ, ਤੇ ਹਲਕੀ ਹਲਕੀ ਜਿਹੀ ਲਿਸ਼ਕੋਰ ਜਿਹੀ ਪੈਂਦੀ ਹੈ ਤੇ ਬਸ ਹਵਾ ਹੀ ਚੱਲਦੀ ਪਈ ਹੈ। ਤੇ ਹਵਾ ਨਾਲ ਵੀ ਜਿਹੜੇ ਮਾੜੇ ਮੋਟੇ ਸੁੱਕੇ ਵੀ ਕੀ ਸੁੱਕੇ ਗਿੱਲੇ ਇੱਕੋ ਜਿਹੇ ਲੱਗਦੇ ਰਹਿੰਦੇ ਨੇ, ਠੰਡੇ ਠੰਡੇ ਲੱਗਦੇ ਰਹਿੰਦੇ ਨੇ, ਪਤਾ ਨਹੀਂ ਲੱਗਦਾ ਸੁੱਕੇ ਹੈ ਕਿ ਗਿੱਲੇ ਹੈ ਕੱਪੜੇ। ਫਿਰ ਵੀ ਆਪਣੇ ਵੱਲੋਂ ਪਾ ਦਿੱਤੇ ਨੇ ਮੈਂ ਕਿ ਚਲੋ ਮਾੜਾ ਮੋਟਾ ਜਿੱਦਾਂ ਦਾ ਵੀ ਮੌਸਮ ਹੈਗਾ ਸੁੱਕ ਜਾਣਗੇ ਥੋੜ੍ਹੇ ਬਹੁਤੇ। ਬਾਕੀ ਤਾਂ ਨੀਚੇ ਹੀ ਪਾਏ ਹੋਏ ਨੇ ਮੈਂ, ਫਿਰ ਲਾਣੇ ਵੀ ਔਖੇ ਹੁੰਦੇ ਨੇ, ਬਸ ਲਾਓ ਚੜਾਓ, ਬਸ ਇਹੀ ਕੰਮ ਰਹਿ ਜਾਂਦਾ ਫਿਰ, ਸਾਰਾ ਦਿਨ ਇੱਦਾਂ ਹੀ ਬੀਤ ਜਾਂਦਾ। ਤੇ ਹੁਣ ਤਾਂ ਬਹੁਤ ਹੀ ਜ਼ਿਆਦਾ ਠੰਡੀ ਹਵਾ ਚੱਲਣ ਲੱਗ ਗਈ ਸੀਗੀ। ਤੇ ਉਹ ਦੇਖੋ ਜੀ ਡੋਗੀਆਂ ਦਾ ਘਰ ਹੈ, ਡੋਗੀ ਆਪਣੇ ਘਰ ਦੀ ਛੱਤ ਦੇ ਉੱਪਰ ਚੜ੍ਹ ਕੇ ਸੁੱਤੀ ਹੋਈ ਹੈ ਤੇ ਜਿਹੜੇ ਉਹਦੇ ਬੱਚੇ ਨੇ ਉਹ ਨੀਚੇ ਵਿਚਾਰੇ ਲੇਟੇ ਹੋਏ ਨੇ। ਤੇ ਹੁਣ ਹਲਕੀ ਹਲਕੀ ਦੇਖੋ ਜੀ ਧੁੰਦ ਜੀ ਲੱਗਦੀ ਪਈ ਤੇ ਹਲਕੀ ਹਲਕੀ ਲਿਸ਼ਕੋਰ ਪੈ ਰਹੀ ਹੈ ਧੁੱਪ ਦੀ, ਮਤਲਬ ਧੁੱਪ ਚੜ੍ਹਦੀ ਨਹੀਂ ਹੈ, ਹਲਕੀ ਜਿਹੀ ਲਿਸ਼ਕੋਰ ਜਿਹੀ ਪੈਂਦੀ ਹੈ। ਆ ਦੇਖੋ ਹਵਾ ਦੇਖੋ ਕਿੰਨੀ ਤੇਜ਼ ਹੈ, ਧੁੱਪ ਨਹੀਂ ਚੜ੍ਹ ਰਹੀ ਹੈ, ਹਵਾ ਹੀ ਚੱਲਦੀ ਪਈ ਹੈ। ਚੜ੍ਹਨ ਨੂੰ ਕਰਦੀ ਹੈ ਪਰ ਚੜ੍ਹਦੀ ਨਹੀਂ ਪਈ ਧੁੱਪ। ਬਸ ਹੁਣ ਮੈਂ ਥੱਲੇ ਹੀ ਲੈ ਜਾਵਾਂਗੀ ਕੱਪੜਿਆਂ ਨੂੰ, ਸੁੱਕਣੇ ਤਾਂ ਹੈ ਨਹੀਂ ਗੇ, ਠੰਡੇ ਠੰਡੇ ਹਵਾ ਨਾਲ ਸਗੋਂ ਹੋਰ ਹੀ ਜ਼ਿਆਦਾ ਠੰਡੇ ਹੋਈ ਜਾ ਰਹੇ ਨੇ।
ਤੇ ਆਹ ਦੇਖੋ ਜੀ, ਸਾਰਿਆਂ ਨੇ ਕੋਠਿਆਂ ਤੇ ਕੱਪੜੇ ਪਾਏ ਹੋਏ ਨੇ ਧੋ ਧੋ ਕੇ। ਉੱਧਰੋਂ ਲੋਹੜੀ ਵੀ ਨੇੜੇ ਆ ਰਹੀ ਹੈ ਤੇ ਮੌਸਮ ਇੱਦਾਂ ਦਾ ਹੋਇਆ ਪਿਆ। ਤੇ ਇੱਧਰ ਜੀ ਹੁਣ ਦੁਪਹਿਰ ਦਾ ਸਾਢੇ ਕੁ ਤਿੰਨ ਵਜੇ ਦਾ ਟਾਈਮ ਹੋਣਾ, ਇਹ ਸੋਰੀ ਦੋ ਕੁ ਢਾਈ ਤਿੰਨ ਵਜੇ ਦਾ ਟਾਈਮ ਹੈ। ਤੇ ਇੱਧਰ ਸਬਜ਼ੀ ਵਗੈਰਾ ਬਣਾ ਲਈ ਸੀ ਮੈਂ, ਆਲੂ ਅਤੇ ਮੇਥੀ ਦੀ ਬਾਥੂ ਦੀ ਭੁਰਜੀ ਬਣਾ ਲਈ ਸੀ ਸਵੇਰੇ ਹੀ। ਅਤੇ ਬਸ ਨਹਾ ਨੂਹ ਕੇ ਵੀ ਆਪਣਾ ਸਾਰਾ ਕੰਮ ਨਿਬੇੜ ਨਬੂੜ ਕੇ ਹੁਣ ਜੀ ਆਪਾਂ ਖਾਵਾਂਗੇ ਰੋਟੀ। ਕੱਪੜੇ ਮੈਂ ਅੱਧੇ ਕੁ ਲੈ ਕੇ ਆਈ ਹਾਂ, ਅੱਧੇ ਕੁ ਫਿਰ ਬਾਅਦ 'ਚ ਲੈ ਕੇ ਆਵਾਂਗੀ ਰੋਟੀ ਖਾ ਕੇ ਨੀਚੇ। ਅਤੇ ਆਹ ਹੈਗਾ ਜੀ ਦੂਸਰੇ ਦਿਨ ਸਵੇਰ ਦਾ ਟਾਈਮ, ਵੀਰਵਾਰ ਗਿਆਰਾਂ ਜਨਵਰੀ। ਅਤੇ ਮੌਸਮ ਦੀ ਸ਼ੁਰੂਆਤ ਜਿੱਦਾਂ ਰੋਜ਼ ਹੁੰਦੀ ਹੈ, ਧੁੰਦ ਤਾਂ ਉੱਦਾਂ ਹੀ ਹੋਈ ਪਈ ਹੈ। ਅਤੇ ਕੱਲ੍ਹ ਦੀ ਜਿਹੜੀ ਚਾਦਰ ਵਗੈਰਾ ਧੋਤੀ ਸੀ, ਇਹ ਗਰਮ ਸੀ, ਇਸ ਕਰਕੇ ਥੋੜ੍ਹੀ ਸੁੱਕ ਗਈ ਸੀਗੀ, ਨੀਚੇ ਹੀ ਪਾਤੀ ਸੀ, ਨਿੱਘ ਨਾਲ ਹੀ ਸੁੱਕ ਗਈ ਸੀਗੀ। ਅਤੇ ਹੁਣ ਮੈਂ ਬੈੱਡ 'ਤੇ ਡਾਹਤੀ ਹੈ, ਕਿਉਂਕਿ ਗਰਮ ਚਾਦਰ ਡਾਈ ਹੋਵੇ ਨਾ ਫਿਰ ਨਿੱਘ ਮਿਲਿਆ ਰਹਿੰਦਾ, ਅਤੇ ਇਸ ਕਰਕੇ ਮੈਂ ਗਰਮ ਚਾਦਰ ਡਾਹਤੀ ਹੈ ਧੋ ਕੇ। ਅਤੇ ਇੱਧਰ ਜੀ ਮੈਂ ਸਬਜ਼ੀ ਵਗੈਰਾ ਵੀ ਕੱਟ ਕੇ ਰੱਖੀ ਹੈ, ਬੈੱਡ ਸ਼ੀਟ ਪਹਿਲਾਂ ਡਾਹਤੀ ਹੈ, ਅੰਦਰੋਂ ਝਾੜੂ ਵਗੈਰਾ ਵੀ ਸਾਰਾ ਲਾ ਲਿਆ। ਅਤੇ ਇੱਥੋਂ ਹੁਣ ਮੈਂ ਸਾਰਾ ਬਾਹਰੋਂ ਵਾਲੀ ਸਫਾਈ ਵੀ ਕਰਨੀ ਹੈ। ਪਹਿਲਾਂ ਪਾਣੀ ਭਰਨ ਲੱਗ ਗਈ ਸੀਗੀ ਮੋਟਰ ਚਲਾ ਕੇ, ਟੈਂਕੀ ਖਾਲੀ ਸੀਗੀ। ਅਤੇ ਅੱਜ ਜੀ ਹੁਣ ਇੱਕ ਡੇਢ ਵਜੇ ਦਾ ਟਾਈਮ ਹੈ, ਹੁਣ ਧੁੱਪ ਚੜ੍ਹੀ ਹੈ, ਥੋੜ੍ਹੀ ਥੋੜ੍ਹੀ ਚੜ੍ਹੀ ਹੈ, ਪਰ ਅੱਜ ਬਹੁਤ ਸੋਹਣੀ ਧੁੱਪ ਚੜ੍ਹੀ ਸੀ, ਭਾਵੇਂ ਲੇਟ ਜਿਵੇਂ ਵੀ ਇੱਕ ਡੇਢ ਵਜੇ ਚੜ੍ਹੀ ਸੀਗੀ। ਫਿਰ ਸ਼ਾਮੀ ਚਾਰ ਪੰਜ ਵਜੇ ਤੱਕ ਰਹੀ ਹੈ, ਵਧੀਆ ਰਹੀ ਹੈ। ਫਿਰ ਥੋੜ੍ਹੀ ਹਵਾ ਵੀ ਘੱਟ ਗਈ ਸੀਗੀ, ਮਤਲਬ ਅੱਜ ਸ਼ੁਰੂਆਤ ਹੋਈ ਹੈ ਧੁੱਪ ਦੀ ਵਧੀਆ ਚੜ੍ਹਨ ਤੋਂ, ਭਾਵੇਂ ਅੱਧੀ ਦੁਪਹਿਰ ਤੋਂ ਹੀ ਚੜ੍ਹੀ ਹੈ। ਅਤੇ ਇੱਧਰ ਜੀ ਆਲੂ ਗੋਭੀ ਦੀ ਸਬਜ਼ੀ ਬਣਾ ਲਈ ਸੀ ਮੈਂ ਦੁਪਹਿਰ ਵਾਸਤੇ। ਅਤੇ ਇੱਧਰ ਸ਼ਾਮ ਵਾਸਤੇ ਆਪਾਂ ਦਾਲ ਭਿਉਂ ਕੇ ਰੱਖੀ ਹੈ, ਕਾਲੇ ਮਾਂਹ ਅਤੇ ਛੋਲਿਆਂ ਦੀ ਦਾਲ। ਅਤੇ ਪਿਆਜ਼ ਵਗੈਰਾ ਛਿੱਲ ਕੇ ਰੱਖੇ ਹੋਏ ਨੇ, ਟਮਾਟਰ ਧੋ ਕੇ ਤੜਕਾ ਕੱਟਾਂਗੀ, ਕਿਉਂਕਿ ਦੁਪਹਿਰ ਦੀ ਰੋਟੀ ਬਣਾ ਕੇ ਨਾਲ ਹੀ ਮੈਂ ਦਾਲ ਦੂਲ ਧਰ ਦਾਂਗੀ, ਸ਼ਾਮ ਦੀ ਵੀ ਤਿਆਰੀ ਕਰ ਲਾਂਗੀ। ਅਤੇ ਇੱਧਰ ਜੀ ਮੇਰੀ ਰੋਟੀ ਬਣ ਕੇ ਤਿਆਰ ਹੈ, ਮੱਕੀ ਅਤੇ ਬਾਜਰੇ ਦੀ, ਅਤੇ ਨਾਲ ਸਾਗ ਵੀ ਹੈਗਾ ਸੀ ਮੇਰੇ ਕੋਲ, ਇਸ ਕਰਕੇ ਮੈਂ ਬਾਜਰੇ ਦਾ ਆਟਾ ਅਤੇ ਮੱਕੀ ਦਾ ਆਟਾ ਮਿਕਸ ਕਰਕੇ ਨਾ ਰੋਟੀ ਬਣਾ ਲਈ ਸੀਗੀ। ਅਤੇ ਇੱਧਰ ਮੈਂ ਦਾਲ ਵੀ ਧਰ ਦਿੱਤੀ ਹੈ ਜੀ ਕੁੱਕਰ ਦੇ ਵਿੱਚ ਲੂਣ ਮਿਰਚ ਪਾ ਕੇ। ਅਤੇ ਹੁਣ ਜੀ ਮੈਂ ਆਪਣੀ ਰੋਟੀ ਰੋਟੀ।